ਕੱਲ ਰਾਤ ਦਾ ਜਿਹੜਾ ਮੁੱਦਾ ਕਾਫੀ ਚਰਚਾ 'ਚ ਹੈ, ਅੱਜ ਉਸ ਨੁਕਤੇ ਤੋਂ ਸਭ ਤੋਂ ਪਹਿਲਾਂ ਮੈਂ ਸਰਦਾਰ ਹਮੀਰ ਸਿੰਘ ਤੋਂ ਸਮਝਣਾ ਹੈ ਕਿ ਕੈਬਨਿਟ ਦੀ ਬੈਠਕ ਦੇ ਫੈਸਲਿਆਂ ਨਾਲੋਂ ਵੱਧ ਇੱਕ ਗੱਡੀ ਦਾ ਵਾਲਾ ਮਸਲਾ ਕਿਉਂ ਵੱਡਾ ਹੁੰਦਾ ਜਾ ਰਿਹਾ? ਕੀ ਕਿਸੇ ਮੰਤਰੀ ਨੂੰ ਸੀਐਮ ਹਾਊਸ ਦੇ ਵਿੱਚ ਵੜਨ ਤੋਂ ਰੋਕਿਆ ਗਿਆ? ਕੀ ਉਹਦੀ ਗੱਡੀ ਚੈੱਕ ਕੀਤੀ ਗਈ? ਕੀ ਇਹ ਮਾਮਲਾ ਸਿਰਫ ਗੱਡੀ ਰੋਕਣ ਤੱਕ ਦਾ ਜਾਂ ਪਾਰਟੀ ਦੇ ਅੰਦਰ, ਮੰਤਰੀ ਮੰਡਲ ਦੇ ਅੰਦਰ ਕਿਸੇ ਬਾਗੀ ਸੁਰ ਦਾ? ਕੀ ਕੋਈ ਮੰਤਰੀ ਬਾਗੀ ਵੀ ਹੋਣ ਜਾ ਰਿਹਾ? ਸਰਦਾਰ ਹਮੀਰ ਸਿੰਘ ਜੀ, ਕੀ ਪੰਜਾਬ ਮੰਤਰੀ ਮੰਡਲ ਦੇ ਵਿੱਚ ਵੀ ਕੋਈ ਬਗਾਵਤ ਹੋਣ ਜਾ ਰਹੀ ਹੈ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੋਈ ਮੰਤਰੀ ਬਾਗੀ ਹੋਣ ਜਾ ਰਿਹਾ? ਇਹ ਕੈਬਨਿਟ ਦੇ ਫੈਸਲਿਆਂ ਨਾਲੋਂ ਵੱਧ ਗੱਡੀ ਰੋਕਣ ਵਾਲਾ ਮਾਮਲਾ ਕਿਉਂ ਜ਼ਿਆਦਾ ਚਰਚਾ 'ਚ ਆ ਗਿਆ? ਇਹ ਕੀ ਨੁਕਤਾ ਹੈ ਜੀ ਸਰ?
ਮੰਤਰੀ ਮੰਡਲ ਦੀ ਮੀਟਿੰਗ ਜਿਹੜੀ ਚੀਫ ਮਿਨਿਸਟਰ ਦੇ ਸਰਕਾਰੀ ਰਿਹਾਇਸ਼ ਤੇ ਬੁਲਾਈ ਗਈ ਸੀ, ਭਾਵੇਂ ਚੀਫ ਮਿਨਿਸਟਰ ਉੱਥੇ ਨਹੀਂ ਸੀਗੇ ਤੇ ਉਹ ਫੋਰਟਿਸ ਹਸਪਤਾਲ ਦੇ ਵਿੱਚੋਂ ਹੀ ਵੀਡੀਓ ਕਾਨਫਰੰਸ ਰਾਹੀਂ ਹੀ ਉਹਦੇ ਨਾਲ ਜੁੜੇ ਹੋਏ ਸੀ। ਪਰ ਰੂਟੀਨ 'ਚ ਜਿਹੜਾ ਘਰੇ ਘਰ ਮੀਟਿੰਗਾਂ ਹੁੰਦੀਆਂ ਨੇ, ਜਿਵੇਂ ਉੱਥੇ ਆਮ ਤੌਰ ਦੇ ਉੱਤੇ ਕਈ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਕਾਫੀ ਜ਼ਿਆਦਾ ਇਕੱਠ ਹੁੰਦਾ, ਉਨੀਆਂ ਗੱਡੀਆਂ ਅੰਦਰ ਜਾਂਦੀਆਂ ਨੇ, ਬਾਹਰ ਆਉਂਦੀਆਂ ਨੇ, ਕੀ ਕਰਦੀਆਂ ਨੇ ਕੀ ਨਹੀਂ। ਉੱਥੇ ਇੱਕ ਮੈਨੇਜਮੈਂਟ ਦਾ ਸਿਸਟਮ ਜਿਹੜਾ ਸੀਐਮ ਸਿਕਿਉਰਿਟੀ ਨੂੰ ਦਿੱਤਾ ਹੀ ਹੁੰਦਾ ਉਸ ਪੱਧਰ ਦੇ ਉੱਤੇ ਜਾ ਕੇ ਜਿਹੜਾ ਸੀਐਮ ਦਾ ਘਰ ਹੈ। ਔਰ ਕਿਹਾ ਇਹ ਜਾ ਰਿਹਾ ਕਿ ਅੰਦਰ ਖਾਤੇ ਤਾਂ ਵੈਸੇ ਤਾਂ ਜੇ ਦੇਖਿਆ ਜਾਏ ਤਾਂ ਸੁਗਬੁਗਾਹਟ ਤਾਂ ਸਾਰੇ ਕਿਤੇ ਚੱਲ ਰਹੀ ਹੈ, ਬਹੁਤ ਸਾਰੇ ਐਮਐਲਏ 'ਚ, ਮੰਤਰੀਆਂ 'ਚ, ਇੱਧਰ ਅੰਦਰ ਖਾਤੇ ਭਾਵੇਂ ਕੋਈ ਬੋਲੇ ਨਾ ਬੋਲੇ ਓਪਨਲੀ, ਆਪਣੀ ਸਰਕਾਰ ਤੋਂ ਵੀ ਸੰਤੁਸ਼ਟ ਨਹੀਂ, ਦਿੱਲੀ ਵਾਲਿਆਂ ਤੋਂ ਵੀ ਸੰਤੁਸ਼ਟ ਨਹੀਂ, ਬਥੇਰਿਆਂ ਤੋਂ ਸੰਤੁਸ਼ਟ ਨਹੀਂ। ਪਰ ਇਹ ਮਾਮਲਾ ਜਿਹੜਾ ਵਾਪਰਿਆ ਉਹ ਮਾਮਲਾ ਕੋਈ ਉਸ ਨਾਲ ਨਹੀਂ ਸੀ, ਜਿਵੇਂ ਕਹਿੰਦੇ ਨੇ ਵੀ ਗੁੱਸਾ ਕਿਤੇ ਹੋਰ ਹੁੰਦਾ ਤੇ ਨਿਕਲ ਕਿਤੇ ਹੋਰ ਜਾਂਦਾ, ਕਈ ਵਾਰ ਇਹ ਮਾਮਲੇ ਵੀ ਬਣ ਜਾਂਦੇ ਨੇ। ਤੇ ਇੱਥੇ ਜਿਹੜੇ ਸਭ ਤੋਂ ਪਾਵਰਫੁਲ ਮੰਤਰੀਆਂ ਚੋਂ ਕਹੇ ਜਾਂਦੇ ਨੇ ਅਮਨ ਅਰੋੜਾ, ਜਿਹੜੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਵੀ ਨੇ, ਜਿਹੜੇ ਮੰਤਰੀ ਨੇ, ਤੇ ਉਹ ਕਹਿੰਦੇ ਨੇ ਜਾ ਰਹੇ ਸੀ, ਜਿਹੜਾ ਰਾਤ ਨੂੰ ਸੀਨ ਹੋਇਆ, ਅੱਛਾ ਖਾਸਾ ਡਰਾਮਾ ਹੋਇਆ। ਤੇ ਉਹਨਾਂ ਨੇ ਕਿਹਾ ਜਦੋਂ ਵੀ ਗੱਡੀ ਅੰਦਰ ਜਾ ਕੇ, ਕੇਵਲ ਜਿਹੜਾ ਇੱਕ ਤਾਂ ਸਾਈਡ ਹੈ ਉਹ ਇਹ ਦੱਸਦੀ ਹੈ ਵੀ ਅੰਦਰ ਜਾ ਕੇ ਜੀ ਲਾਹ ਕੇ ਤੁਸੀਂ ਮੁੜ ਆਓ ਗੱਡੀ, ਤੇ ਕਿਉਂਕਿ ਜਗ੍ਹਾ ਨਹੀਂ ਹੈ ਅੰਦਰ, ਪਾਰਕਿੰਗ ਦੀ ਜਗ੍ਹਾ ਨਹੀਂ ਹੈ ਬਹੁਤੇ ਥਾਵਾਂ ਤੇ। ਉਹਦੇ ਤੇ ਕਹਿੰਦੇ ਨੇ ਮੰਤਰੀ ਸਾਹਿਬ ਕਾਫੀ ਜ਼ਿਆਦਾ ਲੋਹੇ ਲਾਖੇ ਹੋਏ, ਜਿਹੜੇ ਵੀ ਸਿਕਿਉਰਿਟੀ ਤੇ ਉੱਥੇ ਅਫਸਰ ਖੜੇ ਸੀਗੇ ਵੀ ਤੁਹਾਡੀ ਔਕਾਤ ਕੀ ਹੈ, ਤੁਸੀਂ ਕਿਵੇਂ ਮੈਨੂੰ ਰੋਕਦੇ ਹੋ, ਮੈਂ ਵਾਪਸ ਚਲਾ ਜਾਂਦਾ। ਜੋ ਵੀ ਚੀਜ਼ਾਂ ਹੋਈਆਂ ਹੋਣਗੀਆਂ, ਜਿਹੜੀਆਂ ਜਦੋਂ ਗਰਮ ਉੱਚੀ ਸੁਰ ਹੋ ਜਾਂਦੀ ਹੈ ਫਿਰ ਤਾਂ ਉੱਥੇ ਬਹੁਤ ਲੋਕ ਖੜੇ ਹੁੰਦੇ ਨੇ, ਕੋਈ ਇੱਕ ਬੰਦਾ ਨਹੀਂ ਹੁੰਦਾ ਆਲੇ ਦੁਆਲੇ, ਜਿਹੜੀਆਂ ਚੀਜ਼ਾਂ ਹੋ ਜਾਂਦੀਆਂ। ਤੇ ਉਹ ਚਲੋ ਮਨ ਮਨੌਤੀ ਕਰਨ ਦੇ ਲਈ ਕਹਿੰਦੇ ਨੇ ਏਡੀਜੀਪੀ ਸਿਕਿਉਰਿਟੀ ਆਏ। ਏਡੀਜੀਪੀ ਸਿਕਿਉਰਿਟੀ ਨੇ ਗੱਲਬਾਤ ਕੀਤੀ ਵੀ ਕੋਈ ਗੱਲ ਨਹੀਂ ਸਰ, ਜਾ ਕੇ ਜਿਵੇਂ ਵੀ ਕਰ ਰਹੇ ਆ। ਕਹਿੰਦੇ ਮੰਤਰੀ ਸਾਹਿਬ ਅੜ ਗਏ ਕਿ ਜਿਹੜੇ ਬੰਦਿਆਂ ਨੇ ਇਹਨਾਂ ਨੇ ਰੋਕੀ ਹੈ ਇਹਨੂੰ ਸਸਪੈਂਡ ਕਰੋ।
ਜਿਹੜਾ ਬੰਦਾ ਰੋਕ ਰਿਹਾ ਉਸ ਮਾਮਲੇ ਤੇ। ਤਾਂ ਮੰਤਰੀ ਉਹਨਾਂ ਦੇ ਚੱਲੀ ਤਾਂ ਨਹੀਂ, ਖੈਰ ਬਚ ਗਏ, ਸਸਪੈਂਡ ਤਾਂ ਨਹੀਂ ਕੀਤਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਤਾਂ ਡਿਊਟੀ ਹੈ, ਜਿਵੇਂ ਕਿਹਾ ਜਾਂਦਾ ਇਹਨਾਂ ਨੇ ਤਾਂ ਉਵੇਂ ਉਹਨਾਂ ਕੁ ਗੱਲ ਅੱਗੇ ਕਰਨੀ ਹੁੰਦੀ ਹੈ, ਕਨਵੇ ਕਰਨੀ ਹੁੰਦੀ ਹੈ। ਤੇ ਚਾਹੇ ਕੋਈ ਜੇ ਚੀਫ ਮਿਨਿਸਟਰ ਦੇ ਨਿੱਜੀ ਰੈਜ਼ੀਡੈਂਸ ਤੇ ਜਾਂਦਾ ਹੈ ਤਾਂ ਚਾਹੇ ਮੰਤਰੀ ਹੋਵੇ ਚਾਹੇ ਪ੍ਰਧਾਨ ਹੋਵੇ, ਜਿਹੜਾ ਮਰਜ਼ੀ ਹੋਵੇ, ਹੋ ਸਕਦਾ ਇਹ ਗੱਲ ਹੋਵੇ ਕਿ ਬਾਕੀ ਦੇ ਬੰਦੇ ਐਂ ਚਾ ਚਲੇ ਗਏ ਹੋਣ ਤੇ ਉਹ ਵਾਪਸ ਲਿਆਉਂਦੇ ਹੋਣ ਬਾਕੀ ਦੀਆਂ ਚੀਜ਼ਾਂ, ਤੇ ਇਹਨਾਂ ਨੂੰ ਰੋਕ ਕੇ ਕਹਿ ਦਿੱਤਾ ਜਾਏ ਵੀ ਕੌਣ ਹੋ, ਤੇ ਮੈਂ ਨਾ ਰੁਕਦੇ ਹੋਣ, ਉਹਨਾਂ ਨੇ ਥੋੜਾ ਜ਼ਬਰਦਸਤੀ ਰੋਕਿਆ ਹੋਣਾ। ਕਈ ਵਾਰ ਸੀਸੇ ਚੜੇ ਹੁੰਦੇ ਨੇ, ਅੰਦਰੋਂ ਬੈਠਾ ਮੰਤਰੀ ਕਹਿੰਦਾ ਨੇ ਤੂੰ ਚੱਲ ਕੋਈ ਗੱਲ ਨਹੀਂ, ਫਿਰ ਥੋੜੀ ਉਹਨਾਂ ਨੇ ਸਖਤੀ ਕੀਤੀ ਹੋਵੇ ਤੇ ਉਹਦੇ ਚੋਂ ਉਹ ਸੀਸਾ ਚੈੱਕ ਕੀਤਾ ਹੋਵੇ, ਦੇਖੋ ਦੱਸੋ ਕੌਣ ਬੰਦੇ ਨੇ। ਕਹਿੰਦੇ ਨੇ ਤਲਾਸ਼ੀ ਵਾਲੀ ਗੱਲ ਨਹੀਂ, ਗੱਲ ਤਾਂ ਹੋਈ ਕੇਵਲ ਪਾਰਕਿੰਗ ਦੀ, ਪਰ ਉਹਦੇ ਪਿੱਛੇ ਕੁਝ ਕਾਰਨ ਇਹੋ ਜਿਹੇ ਜ਼ਰੂਰ ਰਹਿੰਦੇ ਨੇ ਜਿਹਦੇ ਤੇ ਗੱਲ ਇਸ ਲੈਵਲ ਤੇ ਹੁੰਦੀ ਹੈ। ਹੁਣ ਭਾਵੇਂ ਪ੍ਰਧਾਨ ਨੇ ਅਮਨ ਅਰੋੜਾ, ਪਰ ਸੈਕੰਡ ਇਨ ਕਮਾਂਡ ਦੇ ਤੌਰ ਤੇ, ਮਿਨਿਸਟਰੀ ਦੇ ਤੌਰ ਤੇ ਤਾਂ ਵਿੱਤ ਮੰਤਰੀ ਹਰਪਾਲ ਚੀਮਾ ਹੀ ਗੱਲ ਕਰਦੇ ਨੇ ਜਦੋਂ ਵੀ ਕਿਤੇ ਆਉਂਦੇ ਨੇ, ਚਾਹੇ ਕੈਬਨਿਟ ਦੀ ਬਰੀਫਿੰਗ ਹੋਵੇ ਚਾਹੇ ਨਹੀਂ। ਦੂਜਾ ਅਮਨ ਅਰੋੜਾ ਕੁਝ ਹੋਰਾਂ ਮਾਮਲਿਆਂ ਤੇ ਵੀ ਜੇ ਦੇਖਿਆ ਜਾਏ ਕਿ ਪਹਿਲਾਂ ਇਹਨਾਂ ਕੋਲ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਸੀ, ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਨਾਲ ਕਈ ਪੱਤਰਕਾਰਾਂ ਦੀਆਂ ਮੀਟਿੰਗਾਂ 'ਚ ਵੀ ਆਉਂਦੇ ਰਹੇ, ਉੱਥੇ ਐਲਾਨ ਕਰਕੇ ਜਾਂਦੇ ਰਹੇ, ਪਰ ਪੁੱਗਦੀ ਤਾਂ ਉਹੀ ਹੈ ਦਿੱਲੀ ਵਾਲਿਆਂ ਦੀ, ਇਹਨਾਂ ਦੀ ਤਾਂ ਪੁੱਗਦੀ ਨਹੀਂ ਸੀ। ਉਦੋਂ ਵੀ ਕਹਿੰਦੇ ਇਹਨਾਂ ਨੇ ਵਿੱਚ ਵਿਚਾਲੇ ਕੋਈ ਆਵਾਜ਼ ਉਠਾਈ ਸੀ ਇਸ ਕਿਸਮ ਦੀ ਕਿ ਘੱਟੋ ਘੱਟ ਮੈਨੂੰ ਦਿਖਾ ਤਾਂ ਲਿਆ ਕਰੋ ਪਹਿਲਾਂ ਵੀ ਜਿਹੜੀਆਂ ਚੀਜ਼ਾਂ ਕਰ ਰਹੇ ਹੋ, ਇਹ ਨਾ ਹੋਵੇ ਨਾ ਵੀ ਬਾਅਦ ਚ ਦਸਤਖਤ ਕਰਾ ਦਿੰਦੇ ਹੋ ਜਾਂ ਰਿਲੀਜ਼ ਕਰ ਦਿਓ, ਮੈਂ ਮੰਤਰੀ ਕਾਹਦਾ। ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਦਿਖਾਉਣ ਦੀ ਮੰਗ ਕਰਦੇ ਹੋ, ਆਪਾਂ ਡਿਪਾਰਟਮੈਂਟ ਹੀ ਵਾਪਸ ਲੈ ਲੈਂਦੇ ਹਾਂ। ਅਮਨ ਅਰੋੜੇ ਤੋਂ ਵਾਪਸ ਲੈ ਲਿਆ ਸੀ। ਹੁਣ ਇੱਕ ਗੱਲ ਤਾਂ ਕਲੀਅਰ ਹੈ ਕਿ ਦਿੱਲੀ ਜਿਵੇਂ ਕਹਿੰਦੀ ਹੈ, ਜਿਹਦਾ ਨੰਬਰ ਲਿਖ ਕੇ ਦਿੰਦੀ ਹੈ, ਚੀਫ ਮਿਨਿਸਟਰ ਨੇ ਤਾਂ ਕਿਹਾ ਨਹੀਂ ਹੋਣਾ, ਉਹ ਤਾਂ ਆਪ ਹਸਪਤਾਲ ਹੈ, ਇਹ ਮੈਨੇਜਮੈਂਟ ਤਾਂ ਕਿਸੇ ਕੋਈ ਹੋਰ ਕਰਾ ਰਿਹਾ ਬੰਦਾ ਨਾ। ਜਿਹੜਾ ਬੰਦਾ ਇਹ ਮੈਨੇਜਮੈਂਟ ਕਰਾ ਰਿਹਾ ਹੈ ਉਹਦੇ ਚ ਪਾਰਟੀ ਪ੍ਰਧਾਨ ਤੇ ਮੰਤਰੀ ਨੂੰ ਕਿਵੇਂ ਡੀਲ ਕਰਨਾ ਹੈ ਉਹ ਵੀ ਉਹੀ ਕਰਾ ਰਿਹਾ ਹੋਊਗਾ ਫਿਰ, ਤਾਂ ਕਿ ਉਹ ਬੁੱਕਤ ਉਸ ਲੈਵਲ ਤੇ ਰੱਖੀ ਜਾਏ। ਤੇ ਮੰਤਰੀ ਤਾਂ 16-17 ਤੋਂ ਜ਼ਿਆਦਾ ਨਹੀਂ, ਬਾਕੀ ਤਾਂ ਅਫਸਰ ਨੇ, ਅਫਸਰਾਂ ਨੂੰ ਤਾਂ ਖੈਰ ਬਾਹਰ ਹੀ ਕਹਿ ਦਿੰਦੇ ਹੋਣਗੇ। ਚਾਹੇ ਇੱਕ ਰੂਟੀਨ ਵੀ ਬਣ ਜਾਂਦਾ ਹੈ, ਰੂਟੀਨ ਇਹ ਬਣ ਜਾਂਦਾ ਜਿੱਥੇ ਰੀਅਲ ਪਾਰਕਿੰਗ ਹੁੰਦੀ ਹੈ ਉੱਥੇ ਕਹਿਣ ਨੂੰ ਬੰਦੇ ਹੁੰਦੇ ਨੇ ਤੇ ਵੀ ਤਾਰ ਕੇ ਆ ਜਾਂਦਾ, ਮੁੜ ਕੇ ਫਿਰ ਉੱਥੋਂ ਜਾ ਕੇ ਲੈਣ ਚਲਾ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਸਵਾਲ ਇਹ ਹੈ ਵੀ ਇੱਕ ਵਾਰ ਚੀਫ ਮਿਨਿਸਟਰ ਦੇ ਰੈਜ਼ੀਡੈਂਸ ਤੇ ਕਹਿੰਦੇ ਨੇ ਇੱਕ ਘਟਨਾ ਵਾਪਰੀ ਸੀ ਬੇਅੰਤ ਸਿੰਘ ਵੇਲੇ ਮਿਨਿਸਟਰੀ ਦੇ ਵਿੱਚ, ਤੇ ਬੇਅੰਤ ਸਿੰਘ ਵੇਲੇ ਭਾਵੇਂ ਹਾਲਾਂਕਿ ਬੇਅੰਤ ਸਿੰਘ ਦਾ ਇਮੇਜ ਤਾਂ ਇਹ ਹੈ ਕਿ ਉਹਨੇ ਖਾਸ ਤੌਰ ਦੇ ਉੱਤੇ ਪੁਲਿਸ ਨੂੰ ਖੁੱਲੀ ਛੁੱਟੀ ਦੇ ਕੇ ਜਿਸ ਢੰਗ ਦੇ ਨਾਲ ਮੁੰਡੇ ਮਰੇ ਤੇ ਉਹਨਾਂ ਦਾ ਨਾਮ ਬਿਹਤਰ ਤਰੀਕੇ ਨਾਲ ਨਹੀਂ ਲਿਆ ਜਾਂਦਾ ਪੰਜਾਬ 'ਚ, ਖਾਸ ਤੌਰ ਤੇ ਇੱਕ ਸੈਕਸ਼ਨ 'ਚ। ਤੇ ਪਰ ਇਹ ਹੋਇਆ ਕਿ ਉਹਨਾਂ ਨੇ ਕਹਿੰਦੇ ਬੁਲਾਇਆ ਹੋਇਆ ਸੀਗਾ ਸਤਪਾਲ ਡਾਂਗ ਤੇ ਉਹਨਾਂ ਦੀ ਵਾਈਫ ਬਿਮਲਾ ਡਾਂਗ, ਜਿਹੜੇ ਕਾਮਰੇਡ ਉੱਥੇ ਸੀਗੇ, ਪਹਿਲਾਂ ਉਹ ਮੰਤਰੀ ਵੀ ਰਹੇ, ਬਾਅਦ ਦੇ ਵਿੱਚ ਉਹਨਾਂ ਦੀ ਵਾਈਫ ਵੀ MLA ਵੀ।
ਉਹਨਾਂ ਨੂੰ ਕਹਿੰਦੇ ਬਾਹਰ ਸਿਕਿਉਰਿਟੀ ਵਾਲਿਆਂ ਨੇ ਉਤਾਰ ਲਿਆ। ਉਦੋਂ ਤਾਂ ਮਿਲੀਟੈਂਸੀ ਦਾ ਦੌਰ ਸੀ, ਬਹੁਤ ਜ਼ਿਆਦਾ ਸੀਗਾ, ਉਹ ਤੁਰ ਕੇ ਗਏ ਅੰਦਰ। ਕਹਿੰਦੇ ਬੇਅੰਤ ਸਿੰਘ ਅੰਦਰੋਂ ਨਿਕਲੇ ਵੀ ਇਹਨਾਂ ਦੀ ਗੱਡੀ ਕਿੱਥੇ ਹੈ, ਉਹਨੂੰ ਸਿਕਿਉਰਿਟੀ ਵਾਲਿਆਂ ਨੂੰ ਡਾਂਟਿਆ ਬੇਹੱਦ, ਫਿਰ ਆਪਣੀ ਗੱਡੀ 'ਚ ਬਾਹਰ ਉਹਨਾਂ ਦੀ ਗੱਡੀ ਤੱਕ ਛੱਡ ਕੇ ਗਏ ਤੇ ਉਹਦੇ 'ਚ ਉਹਨਾਂ ਨੂੰ ਬਿਠਾਇਆ ਤੇ ਵਾਪਸ ਤੋਰਨ ਵੇਲੇ ਉਹ ਆਪ ਗੇਟ ਤੱਕ ਆਏ। ਇੱਕ ਦੂਜੇ ਦੀ ਰਿਸਪੈਕਟ ਜਿਹੜੀ ਆਮ ਹੁੰਦੀ ਹੈ, ਜਿਹੜੀ ਪੁਰਾਣੇ ਲੀਡਰ ਕਈ ਵਾਰ ਕਰਦੇ ਸੀਗੇ, ਚਾਹੇ ਉਹ ਤੁਹਾਡੇ ਨਾਲ ਸੰਬੰਧਿਤ ਹੋਵੇ ਨਾ। ਇਹ ਜਿਹੜੀ ਸਰਕਾਰ ਹੈ, ਇਹਦੇ 'ਚ ਰਿਸਪੈਕਟ ਕਿਸੇ ਦੀ, MLA ਦੀ, ਮੰਤਰੀ ਦੀ, ਜੇ ਉਹ ਇਹ ਕਿਸੇ ਦੀ ਨਹੀਂ ਹੈ ਜੇਕਰ ਦੇਖਿਆ ਜਾਏ। ਦੂਜੀ ਗੱਲ ਇਹਦੀ ਮੈਨੇਜਮੈਂਟ ਹੁੰਦੀ ਹੈ। ਕਈ ਗੱਲਾਂ ਤਾਂ ਇਹੀ ਹੁੰਦੀਆਂ ਨੇ ਵੀ ਸ਼ਾਇਦ ਇਹ ਜਾਣਬੁੱਝ ਕੇ ਕਰਾਈ ਗਈ ਚੀਜ਼ ਹੈ ਕਿਸੇ ਤਰੀਕੇ ਦੇ ਨਾਲ। ਕੀ ਉਹਨਾਂ ਨੂੰ ਇਹ ਲੱਗਦਾ ਕਿ ਅਮਨ ਅਰੋੜਾ ਕੋਈ ਹੋਰ ਵੀ ਕਿਤੇ ਤਾਲਮੇਲ 'ਚ ਦਿਖਾਈ ਦੇ ਰਹੇ ਨੇ, ਜਾਂ ਉਹ ਵੀ ਉਹਦੇ ਪਿੱਛੇ ਕੋਈ ਕਾਰਨ ਹੈ, ਜਾਂ ਵੱਖ-ਵੱਖ ਰੀਜਨ ਕੀ ਨੇ? ਅਜੇ ਤੱਕ ਸੱਚਾਈ ਤਾਂ ਉਹ ਬਾਹਰ ਨਹੀਂ ਆਈ ਕਿ ਰੀਜਨ ਕੀ ਨੇ। ਇੱਕ ਵਾਰ ਪੈਸਬ ਕਰਤਾ ਇਹ ਕੰਮ, ਪਰ ਇਹ ਹੈ ਬਹੁਤ ਵੱਡੀ ਗੱਲ ਕਿ ਜਦੋਂ ਪ੍ਰਧਾਨ ਤੇ ਮੰਤਰੀ ਇਕੱਠੀ ਪਾਵਰ ਹੈ ਜੇਕਰ ਦੇਖਿਆ ਜਾਏ, ਉਹ ਫੀਲ ਕਰਦਾ ਕਿ ਮੇਰੇ ਨਾਲ ਠੀਕ ਮਤਲਬ ਡੀਲ ਨਹੀਂ ਹੋ ਰਿਹਾ, ਤਾਂ ਦਾਲ ਚ ਕਾਲਾ ਤਾਂ ਕੁਝ ਵੱਡਾ ਹੀ ਹੈ, ਕੁਛ ਨਾ ਕੁਛ ਤਾਂ ਹੈ ਹੀ ਹੈ। ਇਹ ਦੇਖਣ ਵਾਲੀ ਗੱਲ ਹੈ। ਇਹ ਇਕੱਲਾ ਪਠਾਨ ਮਾਜਰੇ ਦਾ ਸਵਾਲ ਨਹੀਂ ਕਿ ਗੱਲ ਕਿੱਥੇ ਤੱਕ ਜਾਊਗੀ, ਕਦੋਂ ਜਾਏਗੀ, ਕੀ ਹੋਏਗਾ। ਔਰ ਜੇ ਪਹਿਲਾਂ ਪਤਾ ਹੁੰਦਾ ਆਮ ਆਦਮੀ ਪਾਰਟੀ ਨੂੰ ਜਾਂ ਕਿਸੇ ਨੂੰ, ਦਿੱਲੀ ਵਾਲਿਆਂ ਨੂੰ ਵੀ ਕਿਤੇ ਹੋਰ ਜਾਣ ਲਈ ਜਾਂ ਕਿਤੇ ਤਾਲਮੇਲ ਹੈ, ਸ਼ਾਇਦ ਹੁਣ ਤੱਕ ਰੱਖਣ ਦੀ ਜਿਹੜੀ ਉਹਨਾਂ ਦੀ ਆਪਣੀ ਜਿਹੜੀ ਅਪਰੋਚ ਹੈ ਕੰਮ ਕਰਨ ਦੀ, ਉਹ ਹੁਣ ਤੱਕ ਤਾਂ ਬਾਹਰ ਕੱਢ ਦਿੰਦੇ, ਮਿਨਿਸਟਰੀ ਲੈ ਲੈਂਦੇ, ਹੋਰ ਬਣਾ ਦਿੰਦੇ। ਉਹ ਤਾਂ ਕਿਸੇ ਨੂੰ ਕਿਸੇ ਪੁੱਛਿਆ ਹੀ ਨਹੀਂ ਪੰਜਾਬ ਵਾਲੇ ਨੂੰ ਤਾਂ ਕਦੇ ਉਹਨਾਂ ਨੇ ਕੀ ਕੀ ਕਰਨਾ, ਕੀ ਨਹੀਂ ਕਰਨਾ। ਪਰ ਇਹ ਗੁੱਸਾ ਕੋਈ ਗੱਲਾਂ ਤਾਂ ਸੰਕੇਤ ਬਹੁਤ ਗੱਲਾਂ ਦੇ ਕਰਦਾ ਹੈ ਕਿ ਮੰਤਰੀ ਹੋਣ ਦੇ ਬਾਵਜੂਦ ਤੇ ਪ੍ਰਧਾਨ ਹੋਣ ਦੇ ਬਾਵਜੂਦ ਉਹਨਾਂ ਦੀ ਇਹਦਾ ਮਤਲਬ ਸੱਦ ਪੁੱਛ ਅੰਦਰ ਨਹੀਂ ਹੋ ਰਹੀ। ਇਹ ਘੁਟਣ ਤਾਂ ਹੋਏਗੀ ਹੋਏਗੀ। ਬਾਕੀ ਦੀ ਦੂਜੀ ਗੱਲਾਂ ਇਹ ਨੇ ਕਿ ਹੁਣ ਬਾਕੀ ਪੰਜਾਬ ਦੇ ਮੰਤਰੀ ਤੇ ਜਾਂ ਜਿਹੜੇ ਹੋਰ ਹੋਣਗੇ ਉਹ ਕੀ ਵਿਊ ਲੈਂਦੇ ਨੇ। ਗੱਲ ਤਾਂ ਇਹ ਮੰਤਰੀ ਮੰਡਲ 'ਚ ਜਦੋਂ ਭੱਖ ਕੇ ਬੰਦਾ ਜਾਂਦਾ ਹੈ, ਉਹਨੂੰ ਸਸਪੈਂਡ ਕਰਨ ਦੀ ਗੱਲ ਕਰਦਾ ਹੈ, ਤਾਂ ਬਾਕੀ ਮੰਤਰੀਆਂ ਨੂੰ ਵੀ ਤਾਂ ਕੁਝ ਸੋਚਣਾ ਚਾਹੀਦਾ ਸੀ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ। ਇਹ ਕਿਤੇ ਇਹੋ ਜਿਹੀ ਹਾਲਤ ਤਾਂ ਨਹੀਂ ਹੈ ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਸੀ, ਸਾਰੇ ਮੰਤਰੀਆਂ ਨੇ ਆ ਕੇ ਮਨਪ੍ਰੀਤ ਬਾਦਲ ਤੋਂ ਲੈ ਕੇ ਤ੍ਰਿਪਤ ਬਾਜਵਾ ਤੋਂ ਲੈ ਕੇ ਕਿ ਜਿੰਨਾ ਚਿਰ ਇਹ ਚੀਫ ਸੈਕਟਰੀ ਰਹੂਗਾ ਅਸੀਂ ਮੀਟਿੰਗ 'ਚ ਨਹੀਂ ਆਉਂਦੇ। ਅਮਰਿੰਦਰ ਸਿੰਘ ਕੋਲ ਪਤਾ ਨਹੀਂ ਕੀ ਚੋਰ ਮੋਰੀਆ ਸੀ ਜਾਂ ਹੋਰ, ਜਦ ਉਹਨੇ ਕੈਬਨਿਟ ਮੀਟਿੰਗ ਬੁਲਾ ਲਈ ਸਾਰੇ ਪੁਰਾਣੀ ਤਨਖਾਹ ਤੇ ਚਲੇ ਗਏ, ਨਾ ਕੋਈ ਗੱਲ, ਉਹੀ ਚੀਫ ਸੈਕਟਰੀ, ਉਹੀ ਬਾਕੀ ਚੀਜ਼ਾਂ ਸਾਰੀਆਂ ਚੱਲਦੀਆਂ ਰਹੀਆਂ। ਇਸ ਲਈ ਪਾਰਟੀਆਂ ਦੇ ਵਿੱਚ ਹਾਲਤ ਇਹ ਜਿਹੀ ਹੁੰਦੀ ਹੈ। ਤੇ ਇਹ ਹੁਣ ਅਮਨ ਅਰੋੜਾ ਜਾਂ ਤਾਂ ਖੁਲਾਸਾ ਕਰ ਸਕਦੇ ਨੇ ਜਾਂ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੇ ਕੀ ਕਿਹਾ ਕੋਈ ਹੋਰ ਖੁਲਾਸਾ ਕਰ ਸਕਦੇ ਨੇ। ਪਰ ਗੱਲ ਇਹ ਹੈ ਵੀ ਦਾਲ ਚ ਕਾਲਾ ਜ਼ਰੂਰ ਹੈ, ਸਭ ਕੁਝ ਅੱਛਾ ਨਹੀਂ ਹੈ, ਇਹ ਗੱਲ ਇਹ ਜ਼ਰੂਰ ਸੰਕੇਤ।
ਬਿਲਕੁਲ, ਮਤਲਬ ਇਹ ਇਕੱਲਾ ਸਿਕਿਉਰਿਟੀ ਦਾ ਮਸਲਾ ਨਹੀਂ ਹੈ, ਇਹ ਆਪਸੀ ਖਿੱਚੋਤਾਣ ਦਾ ਮਸਲਾ ਜਾਂ ਕੋਈ ਦਲ ਬਦਲੀ ਵਾਲਾ ਪਹਿਲੂ ਤੱਕ ਵੀ ਸ਼ੰਕੇ ਸਵਾਲ ਖੜੇ ਹੋ ਗਏ ਨੇ।